ਧੁੱਪ ਵਾਲੀ ਹੈ, ਗਰਮੀ ਵਾਲੀ ਹੈ। ਕਹਿੰਦੀ ਪਰਮਜੀਤ ਨੂੰ ਜਾ ਕੇ। ਉਹ ਮਸਾਈਆਂ ਤਾਂ ਪਾਣੀ ਪੀਂਦੀ ਜਾ ਕੇ।
ਹਾਂ, ਕੋਈ ਨਾ ਭੈਣੇ, ਵਧੀਆ ਤੂੰ ਤਾਂ ਮੈਨੂੰ ਉਹ ਵਧੀਆ ਰਹਿ ਗਈ ਦੱਸਤਾ। ਇਹ ਤਾਂ ਨੂੰਹ ਸੱਸ ਆਪਸ ਵਿੱਚ ਐਂ ਬਣੀਆਂ ਰਹਿੰਦੀਆਂ ਵੀ ਇਸ ਤਾਂ ਸਾਡਾ ਤਾਂ ਬਾਹਲਾ ਹੀ ਪਿਆਰ ਆ ਦੋਨਾਂ ਦਾ, ਸਾਡੀ ਤਾਂ ਬਣਦੀ ਬਹੁਤ ਜ਼ਿਆਦਾ ਹੈਗੀ। ਹਾਂ, ਇਹ ਗੱਲਾਂ ਤਾਂ ਦੂਜੇ ਨਾਲ ਐਂ ਕਰਦੀਆਂ ਨੇ ਵੀ ਅਸੀਂ ਤਾਂ ਨੂੰਹ ਸੱਸ ਕਦੇ ਲੜਦੀਆਂ ਨਹੀਂ, ਸਾਡੇ 'ਚ ਤਾਂ ਕੋਈ ਪੂਰਾ ਫਰਕ ਹੈ ਨਹੀਂ, ਸਾਡਾ ਤਾਂ ਇੱਕ ਹੀ ਬਾਹਲਾ ਹੈਗਾ। ਬਸ ਤੂੰ ਮੈਨੂੰ ਮਾੜਾ ਜਿਹਾ ਇੰਨਾ ਕੁ ਦੱਸ ਦੇ ਵੀ ਇਹ ਭੂਰੇ ਕੀ ਨੂੰਹ ਕੋਲ ਕਿੱਥੇ ਖੜੀ ਸੀ ਤੇ ਕਿੰਨਾ ਕੁ ਟਾਈਮ ਖੜੀ ਸੀ, ਕੀ ਇਹ ਗੱਲਾਂ ਕਰਦੀਆਂ ਸੀਗੀਆਂ। ਫਿਰ ਮੈਂ ਆਪੇ ਉਹੀ ਗੱਲ, ਆਪਾਂ ਤਾਂ ਅੱਗ ਬੱਤੀ ਲਾਉਣੀ ਹੈਗੀ ਕਿ ਨਹੀਂ, ਆਪਾਂ ਤਾਂ ਤਮਾਸ਼ਾ ਦੇਖਣਾ, ਉਹ ਗੱਲ ਕਰਨੀ, ਆਪਾਂ ਤਾਂ ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਉਹ ਤੂੰ ਮੇਰੇ ਤੇ ਛੱਡ ਦੇ ਸਾਰੀ ਗੱਲ। ਆਪਾਂ ਵਧੀਆ ਲੜਾਉਣਾ ਇਹਨਾਂ ਨੂੰ, ਦੇਖੀ ਚੱਲੀ ਤੂੰ, ਬਸ ਮੇਰਾ ਨਾਂ ਨਾ ਆਵੇ ਵਿੱਚ। ਅੱਗ ਬੱਤੀ ਤਾਂ ਮੈਂ ਆਪੇ ਹੀ ਲਾ ਦੂੰਗੀ, ਤੂੰ ਆਪਾਂ ਤਾਂ ਤਮਾਸ਼ਾ ਦੇਖਾਂਗੇ ਇਹਨਾਂ ਦਾ, ਦੇਖੀ ਜਾਈ। ਨੂੰ ਸੱਸ ਜਦੋਂ ਜੁੰਡੇ ਜੁੰਡੇ ਹੋਈਆਂ ਨਾ, ਗੁੱਤ ਗੁੱਤੀ ਹੋਈਆਂ ਇੱਕ ਦੂਜੇ ਦੇ ਗੁੱਤ ਪੱਟੀ ਇਹਨਾਂ ਨੇ, ਆਪਾਂ ਨੂੰ ਉਦੋਂ ਪਤਾ ਲੱਗੂ ਫਿਰ ਇਹਨਾਂ ਨੂੰ। ਉਹਨਾਂ ਦੀ ਆਪਸ ਵਿੱਚ ਤਾਂ ਬਣਦੀ ਨਹੀਂ, ਉਹਨਾਂ ਦੇ ਟੱਬਰ ਦੀ ਤਾਂ, ਇਹ ਉਹਨਾਂ ਨਾਲ ਮੇਲ ਮਿਲਾਪ ਕਰਦੀ ਆ, ਫਿਰ ਆਪੇ ਅਗਲਾ ਭੜਕੂਗਾ। ਵਧੀਆ ਆਪਾਂ ਨੂੰ ਉਹੀ ਗੱਲ, ਆਪਾਂ ਨੂੰ ਗੱਲਬਾਤ ਮਿਲ ਗਈ ਗੱਲ ਕਰਨ ਦੀ। ਮੈਂ ਤਾਂ ਇਹਨਾਂ ਨੂੰ ਮਿੰਟ 'ਚ ਲੜਾ ਕੇ ਧਰ ਦੂੰ, ਇਹ ਤਾਂ ਮੇਰੇ ਮਿੰਟਾਂ ਦਾ ਕੰਮ ਹੈਗਾ। ਬਸ ਤੂੰ ਮੇਰਾ ਨਾਂ ਨਾ ਆਉਣ ਦੀ ਵਿੱਚ, ਚੰਗਾ? ਹਾਂ, ਭੈਣ ਬਣ ਕੇ ਦੇਖੀ ਕਿਤੇ ਉਹੀ ਕੰਮ ਕਰਾ ਦੇ ਸੰਨੇ ਸੰਨੇ, ਮੇਰੀ ਗੁੱਤ ਨਾ ਪਟਾ ਦੇ। ਹਾਂ, ਇਹਨਾਂ ਮੇਰਾ ਨਾਂ ਤਾਂ ਜਮਾ ਹੀ ਨਾ ਆਵੇ ਵਿੱਚ, ਕੰਮ ਮੈਂ ਇਹ ਪੱਕਾ ਕਰ ਦੂੰਗੀ। ਹਾਂ, ਨਾ ਤਾਂ ਤੇਰਾ ਨਾਂ ਆਵੇ ਵਿੱਚ, ਨਾ ਮੇਰਾ ਨਾਂ ਆਵੇ। ਹਾਂ, ਲੜਾਉਣ ਦਾ ਤਾਂ ਆਪਣਾ ਇਹਨਾਂ ਦਾ ਮਿੰਟਾਂ ਦਾ ਕੰਮ ਹੈਗਾ, ਫਿਰ ਦੇਖਾਂਗੇ। ਚੱਲ ਠੀਕ ਆ, ਚੰਗਾ। ਉਹ ਹੁੰਦੀ ਆ ਤਾਈ, ਮੈਂ ਤਾਂ ਘਰੇ ਜਾਂਦੀ ਸੀ, ਹੁਣ ਲਾਉਣੀ ਅੱਗ ਬੱਤੀ।
ਹਾਂ ਮਨਪ੍ਰੀਤ।
ਕਿਵੇਂ ਤਾਈ?
ਵਧੀਆ ਪੁੱਤ।
ਇਧਰੋਂ ਕਿੱਧਰੋਂ ਆਈ ਆ?
ਮੈਂ ਤਾਂ ਘਰੋਂ ਆਈ ਸੀਗੀ, ਕਿਸੇ ਦੇ ਘਰੇ ਜਾਂਦੀ ਸੀਗੀ।
ਆ ਮੈਂ ਵੀ ਗੋਹਾ ਗਾਹਾ ਜਿਹਾ ਪੱਥ ਕੇ ਹਟੀ ਸੀ, ਪਾਥੀਆਂ ਲੋਟ ਕਰਕੇ ਹਟੀ ਸੀ।
ਅੱਛਾ। ਹਾਂ।
ਮੈਂ ਤੇਰੇ ਕੋਲ ਘਰੇ ਆਉਂਦੀ ਸੀਗੀ।
ਹਾਂ, ਕੀ ਕੰਮ ਸੀਗਾ?
ਕੰਮ ਵੀ ਹੈਗਾ ਸੀ ਤੇ ਕੰਮ ਹੈ ਵੀ ਹੈ ਨਹੀਂ ਸੀ। ਮੈਂ ਤਾਂ ਉਹ ਵੀ ਬਸ ਗੇੜਾ ਜਿਹਾ ਮਾਰਦੀ ਹੁੰਦੀ ਆ, ਤੈਨੂੰ ਪਤਾ ਹੀ ਹੈ ਮੇਰਾ।
ਹਾਂ ਹਾਂ ਹਾਂ।
ਮੈਂ ਤੈਨੂੰ ਆਏ ਪੁੱਛਦੀ ਸੀ ਸੱਚ, ਜਿਹੜੇ ਉਹ ਭੂਰੋ ਕੇ ਆ ਤੇ ਉਹਨਾਂ ਨੂੰ ਤੁਹਾਡੀ ਵਧੀਆ ਆਉਣੀ ਜਾਣੀ ਆ?
ਹਾਂ। ਨਾ ਨਾ, ਸਭ ਤੇ ਕੁੱਤੇ ਵਾਲਾ ਵੈਰ ਹੈ।
ਕਿਉਂ, ਕੀ ਹੋ ਗਿਆ ਸੀ?
ਬਸ ਸਰ ਤਾਂ ਹੀ ਹੋ ਗਿਆ ਸੀਗਾ ਲੜਾਈ ਲੜੂਈ।
ਅੱਛਾ, ਮੈਂ ਸੁਣਿਆ ਸੀ ਬਾਬਾ ਦਬ ਦਬੇ ਹੋ ਗਏ ਸੀ।
ਹਾਂ ਹਾਂ, ਵਾਹਵਾ ਹੋ ਗਈ ਸੀ ਭੈਣੇ।
ਤੇ ਮੈਨੂੰ ਪੱਕਾ ਤਾਂ ਨਹੀਂ ਪਤਾ ਭੈਣੇ ਤੇ ਤਾਈ, ਮੈਨੂੰ ਲੱਗਦਾ ਜਿਵੇਂ ਕੱਲ ਆਪਣੀ ਪਰਮਜੀਤ ਉਹਨਾਂ ਦੀ ਨੂੰਹ ਕੋਲ, ਬਹੂ ਕੋਲੇ ਖੜੀ ਸੀ ਉਹਨਾਂ ਦੇ ਕੋਲੇ, ਤੇ ਮੈਂ ਵਾਹਵਾ ਟਾਈਮ ਲੁੱਕ ਕੇ ਜੇ ਵੀ ਦੇਖਿਆ, ਗੱਲਾਂ ਜਿਹੀਆਂ ਕਾਫੀ ਵਾਹਵਾ ਟਾਈਮ ਮਾਰੀ ਗਈਆਂ।
ਹਾਂ, ਤੇ ਫਿਰ ਉਹਨਾਂ ਕੋਲ ਕਾਹਤੋਂ ਖੜੀ? ਅੱਛਾ।
ਮੈਂ ਖੜੀ ਰਹੀ ਓਲੇ ਜੇ ਹੋ ਕੇ ਤੇ ਗੱਲਾਂ ਜੀਆਂ ਵਾਹਵਾ ਕਰੀ ਜਾਂਦੀਆਂ ਸੀ।
ਹੂੰ।
ਪਹਿਲਾਂ ਤਾਂ ਮੈਨੂੰ ਪਛਾਣ ਜੀ ਨਹੀਂ ਆਈ, ਮੈਂ ਕਿਹਾ ਇਹ ਨਹੀਂ ਹੋਣੀ, ਉਹਨਾਂ ਦੀ ਤਾਂ ਲੜਾਈ ਹੋਈ ਵੀ ਆ।
ਕੀ ਗੱਲਾਂ ਕਰਦੇ ਸੀ? ਅੱਛਾ। ਹਾਂ ਹਾਂ।
ਤੇ ਫਿਰ ਮੈਂ ਲੁੱਕ ਕੇ ਜੇ ਵਾਹਵਾ ਟਾਈਮ ਗੱਲਾਂ ਜੀ ਸੁਣੀਆਂ, ਮੈਨੂੰ ਚੰਗੀ ਤਰ੍ਹਾਂ ਉਹਨਾਂ ਦੀ ਗੱਲਾਂ ਸੁਣੀਆਂ ਤਾਂ ਹੈ ਨਹੀਂ ਵੀ ਕਾਹਦੀਆਂ ਗੱਲਾਂ ਕਰਦੀਆਂ ਸੀ, ਤੇ ਉਹ ਵਧੀਆ ਬਲਾਈ ਖੁਸ਼ ਹੋ ਹੋ ਗੱਲਾਂ ਕਰੀ ਜਾਂਦੀਆਂ ਸੀ ਹੱਸ ਹੱਸ ਕੇ।
ਹਾਂ ਹਾਂ। ਅੱਛਾ, ਸਾਡਾ ਤਾਂ ਬਾਹਰ ਉਹਨਾਂ ਨਾਲ।
ਹਾਂ, ਪਤਾ ਨਹੀਂ ਭੈਣੇ, ਉਹ ਤਾਂ ਪੂਰੀਆਂ ਵਧੀਆ ਗੱਲਾਂ ਕਰਦੀਆਂ ਸੀ।
ਫਿਰ ਮੈਂ ਹੁਣ ਪੁੱਛੂ ਜਾ ਕੇ ਫਿਰ ਪਰਮਜੀਤ ਨੂੰ।
ਹਾਂ, ਮੈਨੂੰ ਕਿਹੜਾ ਪਤਾ ਸੀ ਵੀ ਤੁਹਾਡੀ ਲੜਾਈ ਲੜੂਈ ਹੋਈ ਵੀ, ਉਹ ਮੈਂ ਤਾਂ ਮਾੜੀ ਜਿਹੀ ਗੱਲ ਜੀ ਸੁਣੀ ਸੀਗੀ।
ਹਾਂ, ਉਹ ਫਿਰ ਆਏ ਨਾ ਉਹਨੂੰ ਪਤਾ ਲੱਗ ਜਾਵੇ ਉਹਨੇ ਉਂਗਲਾਂ ਲਾਤੀਆਂ ਕਿ ਨਹੀਂ।
ਆਏ ਤਾਂ ਹੁਣ ਮੈਨੂੰ ਕੀ ਪਤਾ ਵੀ ਉਂਗਲਾਂ ਲਾਈਆਂ, ਮੈਂ ਤਾਂ ਮੈਨੂੰ ਪਛਾਣ ਹੀ ਨਹੀਂ ਆਈ ਵੀ ਉਹ ਆ, ਮੈਂ ਤਾਂ ਬਾਅਦ ਚ ਦੇਖੀ ਆ ਵੀ ਤੁਹਾਡੀ ਪਰਮਜੀਤ ਹੀ ਹੈਗੀ।
ਅੱਛਾ ਅੱਛਾ।
ਹਾਂ, ਮੈਂ ਵਾਹਵਾ ਟਾਈਮ ਦੇਖੀ ਗਈ ਉਹਨਾਂ ਨੂੰ ਖੜੀਆਂ।
ਅੱਛਾ, ਵਾਹਵਾ ਗੱਲਾਂ ਕਰਕੇ ਆਈ ਹੈ।
ਹਾਂ, ਖੜੀਆਂ ਸੀ ਵਾਹਵਾ ਟਾਈਮ, ਉਹ ਤਾਂ ਹੱਸੀ ਖੇਡੀ ਜਾਂਦੀਆਂ ਸੀ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ।
ਲੈ ਦੇਖ ਲਾ।
ਹੋਰ।
ਅੱਛਾ।
ਮੈਂ ਕਿ ਕਿਤੇ ਵੀ ਤੁਹਾਡੀ ਵਧੀਆ ਬਣਦੀ ਹੋਊਗੀ।
ਨਾ ਨਾ, ਸੱਤ ਬੰਦੀ ਨਹੀਂ ਭੈਣੇ।
ਹੋਰ ਮੈਂ ਤਾਂ ਵਾਹਵਾ ਟਾਈਮ ਦੇਖੀ ਗਈ ਉਹਨਾਂ ਨੂੰ।
ਹੂੰ।
ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਉਹ ਬਣਨ ਲੱਗ ਗਈ ਆਉਣ ਜਾਣ ਲੱਗ ਗਏ ਹੋਣਗੇ ਵੀ ਜਿਹੜਾ ਹਾਂ ਬੋਲੀ ਚੱਲੀ ਜਾਂਦੀਆਂ ਨੇ।
ਨਾ ਨਾ ਭੈਣੇ, ਸੱਤ ਕੁੱਤੇ ਵਾਲਾ ਵੈਰ ਹੈ।
ਆਪਾਂ ਨੂੰ ਕਿਹੜਾ ਪਤਾ ਸੀ ਨਾ ਹੀ ਤਾਂ ਹੀ।
ਹਾਂ ਹਾਂ।
ਦੇਖ ਤੈਨੂੰ ਪਤਾ ਆਪਾਂ ਇਹੋ ਜਿਹੀਆਂ ਗੱਲਾਂ 'ਚ ਧਿਆਨ ਦਿੰਨੇ ਆ, ਮੇਰਾ ਤਾਂ ਆਪਦਾ ਹੀ ਨਹੀਂ ਕੰਮ ਮੁੱਕਦਾ ਹੈਗਾ।
ਹਾਂ ਹਾਂ।
ਮੈਂ ਕਿੱਥੋਂ ਕਿਸੇ ਦੀਆਂ ਸੁਣ ਲੂੰਗੀ ਹਨਾ। ਉਹ ਤਾਂ ਮੇਰੀ ਨਿਗਾਹ ਪੈ ਗਈ ਕੱਲ, ਉਹ ਤਾਂ ਮੇਰੀ ਨਿਗਾਹ ਪੈ ਗਈ ਕੱਲ, ਮੈਂ ਕੰਮ ਕਰਦੀ ਫਿਰਦੀ ਸੀ, ਬਾੜੇ 'ਚ ਫਿਰਦੀ ਸੀ ਮੈਂ ਵੀ।
ਕਿੱਥੋਂ ਆਪਦੇ ਘਰੇ ਨਹੀਂ ਭੈਣੇ ਲੋਟ ਆਉਂਦੇ ਧੰਦੇ। ਹਾਂ ਹਾਂ, ਤੇ ਆਪਦੇ ਘਰੇ ਨਹੀਂ ਲੋਟ ਆਉਂਦੇ। ਗੁਰੂ ਘਰ ਜਾ ਆਇਆ ਉਹਨੇ ਆਪਦਾ ਬਸ।
ਹਾਂ, ਮੈਨੂੰ ਵੀ ਉਹ ਕਈ ਵਾਰ ਇੱਥੇ ਟੱਕਰੀ ਹੈਗੀ, ਬਾਹਰ ਵੜਦੀ ਆਉਂਦੀ।
ਆ ਦੇਖ। ਹਾਂ।
ਮੈਂ ਕਿਹਾ ਮੈਨੂੰ ਤਾਂ ਬੁਲਾਉਂਦੀ ਨਹੀਂ ਉਹ, ਮੈਨੂੰ ਤਾਂ ਆਪ ਨੀ ਬੁਲਾਉਂਦੀ ਗੀ।
ਸਾਡਾ ਤਾਂ ਆਪ ਨੇ ਬੈਰ ਉਹਨਾਂ ਨਾਲ।
ਚੱਲ ਚੰਗਾ ਤਾਈ, ਮੈਂ ਤਾਂ ਗੁਰਦੁਆਰੇ ਜਾਂਦੀ ਸੀ, ਨਾਲ ਮੱਥਾ ਟੇਕ ਕੇ ਆਉਣੀ ਆ।
ਚੱਲ ਭਾਈ ਕਰ ਪੁੱਤ ਕੰਮ, ਕਰ ਪੁੱਤ ਕੰਮ।
ਠੀਕ ਹੈ, ਚੰਗਾ। ਵਧੀਆ ਲਾਤੀ ਅੱਗ ਮੈਂ ਤਾਂ, ਹੁਣ ਦੇਖਾਂਗੇ ਤਮਾਸ਼ਾ ਨੂੰਹ ਸੱਸ ਦਾ ਕੀ ਬਣਦਾਗਾ। ਚੱਲ ਨੀ ਭੈਣੇ, ਮੇਰਾ ਦਿਲ ਜਿਹਾ ਤਾਂ ਹੌਲਾ ਹੋ ਗਿਆ। ਵਧੀਆ, ਨਾਲ ਤਾਂ ਦਿਲ ਤੋਂ ਭਾਰ ਲਹਿ ਗਿਆ, ਨਾਲੇ ਵਧੀਆ ਤਮਾਸ਼ਾ ਦੇਖਣ ਨੂੰ ਮਿਲੂਗਾ। ਨੂੰਹ ਸੱਸ ਨੂੰ ਵਧੀਆ ਇਹੋ ਜਿਹੀ ਅੱਗ ਬੱਤੀ ਲਾ ਕੇ ਆਈ ਆ ਸੱਸ ਨੂੰ। ਨੂੰਹ ਸੱਸ ਹੱਥ ਨੂੰ ਜੁੰਡੋ ਜੁੰਡੀ ਹੋਈਆਂ ਲੈ। ਵਧੀਆ ਕੋਠੇ ਤੇ ਚੜ੍ਹ ਕੇ ਤਮਾਸ਼ਾ ਦੇਖੂ ਮੈਂ ਤਾਂ ਲੁੱਕ ਕੇ ਬਹਿ ਕੇ। ਇਹੋ ਜਿਹੀ ਅੱਗ ਬੱਤੀ ਲਾ ਕੇ ਆਈ ਆ ਜਿਹੜੀ ਬੁਝੇ ਵੀ ਨਾ ਛੇਤੀ। ਮਸਾਂ ਹੀ ਬਣਦੀ ਸੀਗੀ। ਅਖੇ ਸਾਡੀ ਤਾਂ ਨੂੰਹ ਸੱਸ ਦੀ ਬਣਦੀ ਬਾਹਲੀ ਆ, ਸਾਡਾ ਤਾਂ ਏਕਾ ਬਾਹਲਾ ਗਾ। ਗੱਲਾਂ ਮਾਰਦੀ ਆ ਲੋਕਾਂ ਨਾਲ ਵੱਡੀਆਂ ਵੱਡੀਆਂ, ਜਿਵੇਂ ਹੋਰਾਂ ਦੀਆਂ ਨੂੰਹਾਂ ਰੋਜ਼ ਹੀ ਲੜਾਈ ਝਗੜਾ ਕਰਦੀਆਂ ਨੇ। ਕਹਿੰਦੀ ਆ ਮੇਰੀ ਨੂੰਹ ਵਰਗੀ ਤਾਂ ਕੋਈ ਹੈ ਹੀ ਨੀ ਗੀ, ਮੇਰੀ ਨੂੰਹ ਤਾਂ ਬਾਹਲੀ ਸਿਆਣੀ ਆ। ਅੱਜ ਪਤਾ ਲੱਗੂਗਾ, ਜਦੋਂ ਪਤਾ ਲੱਗੂਗਾ ਵੀ ਸ਼ਰੀਕਾਂ ਨਾਲ ਬੋਲਦੀ ਆ, ਫੇਰ ਹੀ ਪਤਾ ਲੱਗੂਗਾ, ਫੇਰ ਹੀ ਠੇਸ ਪਹੁੰਚੂਗੀ। ਬਾਹਲਾ ਮਾਣ ਕਰਦੀ ਸੀ, ਬਾਹਲਾ ਹੰਕਾਰ ਸੀ ਇਹਨੂੰ ਵੀ ਮੇਰੀ ਨੂੰਹ ਬਾਹਲੀ ਉਹ ਹੈਗੀ, ਸੱਚੀ ਹੈਗੀ, ਵੀ ਮੇਰੇ ਤੋਂ ਕੁਛ ਲੁਕਾਉਂਦੀ ਨਹੀਂ। ਅੱਜ ਪਤਾ ਲੱਗੂ ਨਾ ਵੀ ਤੇਰੀਆਂ ਚੁਗਲੀਆਂ ਕਰਦੀ ਆ ਲੁੱਕ ਲੁੱਕ ਕੇ ਉਹਦੇ ਕੋਲ। ਮੈਂ ਤਾਂ ਵਧੀਆ ਹੋ ਗਈ, ਅੱਗ ਬੱਤੀ ਇਹੋ ਜਿਹੀ ਲਾਈ ਆ ਜਿਹੜੀ ਹੁਣ ਬੁਝੇ ਵੀ ਨਾ ਛੇਤੀ। ਨਾਲੇ ਵਧੀਆ ਮੈਂ ਤਾਂ ਕਰੇਲੇ ਤੜਕੇ ਕੇ ਖਾਊਂਗੀ ਅੱਜ ਚੰਗੀ ਤਰ੍ਹਾਂ, ਨਾਲੇ ਤਮਾਸ਼ਾ ਦੇਖੂੰਗੀ ਨੂੰਹ ਸੱਸ ਦਾ।
ਪੁੱਛਦੀ ਆ ਜਾ ਕੇ ਪਰਮਜੀਤ ਨੂੰ, ਬਾਹਰ ਲੋਕਾਂ ਨਾਲ ਗੱਲਾਂ ਕਰਨ ਲੱਗ ਗਈ ਲੈ। ਸ਼ਰਮ ਨਹੀਂ ਜਾਣੀ ਉਹਨੂੰ ਤਾਂ। ਹੈਂ, ਕੋਈ ਗੱਲ ਹੈ? ਪਰਮਜੀਤ, ਕੀ ਕਰਦੀ ਆ ਕੁੜੇ?
ਕੁਛ ਨਹੀਂ ਕਰਦੀ ਬੇਬੇ।
ਲੋਕਾਂ ਕੋਲੇ ਕਾਹਤੋਂ ਖੜਦੀ ਹੁੰਦੀ ਹੈਗੀ?
ਹੈਂ?
ਲੋਕਾਂ ਕੋਲੇ ਕਾਹਤੋਂ ਖੜਦੀ ਆ?
ਮੈਂ ਕਦੋਂ ਖੜੀ ਹਾਂ ਕਿਸੇ ਕੋਲੇ?
ਤੇ ਖੜਦੀ ਹੈਗੀ।
ਨਹੀਂ ਬੇਬੇ, ਮੈਂ ਕਿਸੇ ਕੋਲੇ ਨਹੀਂ ਖੜੀ।
ਹੈਂ, ਜਿਹਦੇ ਨਾਲ ਬਾਹਰ ਤੂੰ ਉਹਦੇ ਕੋਲ ਖੜਦੀ ਐ।
ਮੈਂ ਤਾਂ ਕਿਸੇ ਕੋਲੇ ਨਹੀਂ ਖੜੀ।
ਅੱਜ ਤਾਂ ਸੌ ਕੁਛ ਕਰਿਆ ਕਰ ਦਾਵੇ ਤੇ ਲੇਕਿਨ ਤੂੰ ਖੜਦੀ ਹੈਗੀ।
ਨਹੀਂ ਖੜੀ ਨਹੀਂ ਮੈਂ ਕਿਸੇ ਕੋਲੇ ਵੀ। ਤੈਨੂੰ ਕਿਹਨੇ ਕਹਿਤਾ ਬੇਬੇ?
ਹੈਂ, ਸਾਡੇ ਤਾਂ ਤੂੰ ਜਮੀ ਬੇਇੱਜ਼ਤੀ ਕਰਾਤੀ।
ਤੈਨੂੰ ਬੇਬੇ ਕਿਹਨੇ ਕਹਿਤਾ?
ਉਹ ਮੈਨੂੰ ਕੁਛ ਨਹੀਂ ਕਹਤਾ।
ਫਿਰ ਮੈਂ ਖੜੀ ਨਹੀਂ ਜਦੋਂ ਕਿਸੇ ਕੋਲੇ।
ਜਮਾ ਖੜੀ ਐ ਤੂੰ, ਇਹ ਕੀ ਗੱਲ ਤੂੰ ਤੂੰ ਮੁੱਕਰਦੀ ਐ।
ਨਹੀਂ ਬੇਬੇ, ਖੜੀ ਨਹੀਂ। ਨਹੀਂ, ਮੈਂ ਨਹੀਂ ਕਿਸੇ ਕੋਲੇ ਖੜੀ।
ਜਮਾ ਖੜੀ ਐ ਤੂੰ, ਗੱਲਾਂ ਕਰਕੇ ਆਈ ਐ ਸਾਡੀ।
ਨਹੀਂ ਖੜੀ ਮੈਂ ਕਿਹਾ।
ਹਾਂ, ਇੱਥੇ ਲੋਕਾਂ ਨਾਲ ਲੜਦੇ ਫਿਰਦੇ ਆ।
ਤੁਹਾਨੂੰ ਯਕੀਨ ਨਹੀਂ ਬੇਬੇ ਮੇਰੇ ਤੇ, ਜਦੋਂ ਮੈਂ ਖੜੀ ਨਹੀਂ ਕਿਸੇ ਕੋਲੇ।
ਅੜੇ ਤੂੰ ਖੜਾ ਨਾ ਕਰ ਕਿਸੇ ਨੂੰ, ਜਦ ਆਪਾਂ ਕਿਸੇ ਦੀ ਜਾਣੀ ਨਾ ਹੁੰਦੀ, ਆਪਾਂ ਤਾਂ ਥਾਣੇ ਇੰਨਾ ਪਹੁੰਚ ਗਏ।
ਨਹੀਂ ਬੇਬੇ, ਮੈਂ ਖੜੀ ਨਹੀਂ ਜਦੋਂ ਕਿਸੇ ਕੋਲੇ।
ਸਰਕਾਰੀ ਦਵਾਈ ਪਹੁੰਚ ਗਏ ਆਪਾਂ ਤਾਂ, ਤੂੰ ਹਜੇ ਉਹਨਾਂ ਕੋਲ ਲੋਕਾਂ ਕੋਲ ਖੜਦੀ ਹੈਗੀ।
ਮੈਂ ਤਾਂ ਕਿਸੇ ਕੋਲੇ ਨਹੀਂ ਖੜੀ।
ਤੂੰ ਮੰਨਦੀ ਨੀ ਕਿ ਖੜੀ ਐ ਲਾਜ਼ਮੀ।
ਨਹੀਂ ਖੜੀ ਬੇਬੇ, ਮੈਂ ਕਦੇ ਘਰੋਂ ਬਾਹਰ ਗਈ ਆ? ਮੈਂ ਸਾਰਾ ਦਿਨ ਤਾਂ ਮੈਂ ਕੱਪੜੇ
ਤੂੰ ਗੁਰਦੁਆਰੇ ਜੋ ਕਈਆਂ ਆਉਂਦੀ ਖੜੀ ਆ ਉਹਨਾਂ ਕੋਲੇ।
ਨਹੀਂ ਬੇਬੇ, ਮੈਂ ਖੜੀ ਨਹੀਂ ਕਿਸੇ ਕੋਲੇ।
ਤੈਨੂੰ ਕਿਹਨੇ ਕਹਿਤਾ ਪਹਿਲਾਂ ਮੈਨੂੰ ਐਂ ਦੱਸ।
ਹੈਂ, ਸਾਡਾ ਤਾਂ ਇੰਨਾ ਕੁਛ ਸਰਕਾਰੀ ਦਵਾਈ ਚੜਾ ਤੇ ਮਨਜੀਤ ਤੂੰ ਖੜੀ ਤਾਂ ਹੈਗੀ ਸੀ।
ਕਿਹਨੇ?
ਲੋਕ ਆਪਣੇ ਫਰਕ ਪਵਾਉਂਦੇ ਆ, ਮੰਨ ਜਾ ਜੇ ਮੰਨਦੀ ਆ ਤਾਂ।
ਬੇਬੇ, ਮੈਂ 2 ਮਿੰਟ ਹੀ ਖੜੀ ਸੀ ਸਿਰਫ ਉਹਦੇ ਕੋਲ।
ਲੋਕ ਰਾਜੀ ਹੈ ਲੜਾਈ ਤੇ, ਫਿਰ ਕਿਉਂ ਖੜੀ ਸੀ ਤੂੰ?
ਸੀ ਸਿਰਫ ਗੁਰਦੁਆਰਾ ਸਾਹਿਬ ਤੋਂ ਆਈ ਸੀ, ਉਹ ਵੀ ਗੁਰਦੁਆਰਾ ਸਾਹਿਬ ਆਈ ਸੀ, ਮੈਂ ਵੀ ਉੱਥੇ ਗਈ ਸੀ, ਸਿਰਫ 2 ਮਿੰਟ ਹੀ ਖੜੀ।
ਹੈਂ, ਫਿਰ ਤੈਨੂੰ ਸ਼ਰਮ ਨਹੀਂ ਆਉਂਦੀ 2 ਮਿੰਟ ਖੜਦੀ ਨੂੰ?
ਚੱਲ ਅੱਗੇ ਤੋਂ ਮੈਂ ਨਾ ਖੜੂ, ਅੱਗੇ ਤੋਂ ਨਾ ਖੜੂੰਗੀ ਬੇਬੇ।
ਵੀ ਅਸੀਂ ਤਾਂ ਕੀ ਕੁਛ ਤੁਹਾਡੇ ਖਾਤਰ ਕਰੀ ਜਾਂਦੇ ਹੈਗੇ। ਫਿਰ ਠੀਕ ਆ, ਖੜਨਾ ਨਹੀਂ ਹੈਗਾ। ਮੰਨਦੀ ਹੈਗੀ ਮਨਜੀਤ ਨੂੰ ਆਉਂਦੇ ਨੂੰ ਦੱਸੂਗੀ ਮੈਂ, ਜੇ ਪਏ ਇਹਨਾਂ ਦੇ ਛਿੱਤਰ ਫੇਰ ਲੋਟ ਆਊਗੀ। ਆਪ ਤਾਂ ਲੋਕਾਂ ਨਾਲ ਲੜਦੇ ਫਿਰਦੇ ਹੈਗੇ, ਇਹ ਚੰਗੀਆਂ ਗੱਲਾਂ ਕਰਦੀ ਖੜ ਕਰਕੇ। ਇਹ ਪਰਮਜੀਤ ਤਾਂ ਹਟਦੀ ਨਹੀਂ ਗੱਲਾਂ ਕਰਨ, ਮੈਨੂੰ ਪਤਾ ਹੈਗਾ।
ਬੁਲਾ ਲਿਆ ਤਾਂ ਬੁਲਾ ਲਿਆ, ਫਿਰ ਅਗਲੇ ਨੇ ਐਡੀ ਗੱਲ ਕੀ ਹੈ? ਜੇ ਬੁਲਾ ਲਿਆ ਅਗਲਾ ਫਿਰ ਬੋਲਣਾ ਤਾਂ ਪੈਂਦਾ ਹੀ ਹੈ ਬਈ। ਮੈਨੂੰ ਤਾਂ ਬੁਲਾ ਲੈਂਦਾ ਜਦੋਂ ਅਗਲਾ, ਮੈਂ ਤਾਂ ਬੋਲ ਪੈਂਦੀ ਹਾਂ। ਮੈਂ ਆਪ ਤੋਂ ਕਿਸੇ ਨੂੰ ਬੁਲਾਉਂਦੀ ਨਹੀਂ।
ਕਿਵੇਂ ਬੇਬੇ ਇੱਥੇ ਬੈਠੇ ਹੋ?
ਇਹ ਤਾਂ ਭਾਈ ਨਾ ਮਨਜੀਤ ਉਹ ਲੋਕਾਂ ਕੋਲ ਗੱਲਾਂ ਕਰਦੀ ਆ ਆਪਣੀਆਂ ਪਰਮਜੀਤ, ਜਿਹਦੇ ਆਪਾਂ ਲੜਦੇ ਹੈਗੇ ਜਿਹਦੇ ਨਾਲ।
ਅੱਛਾ, ਕਿਹਦੇ ਕੋਲ ਕਰਤੀਆਂ? ਅੱਛਾ, ਭੂਰੂ ਕਿਆਂ ਕੋਲੇ।
ਹੂੰ।
ਕੀ ਗੱਲਾਂ ਕਰ ਗਈ ਇਹ?
ਕੀ ਪਤਾ ਬੰਦਾ, ਲੋਕ ਦੱਸਦੇ ਨੇ ਕਿ ਗੱਲਾਂ ਕਰਦੀ ਹੈਗੀ ਆ ਕਿ।
ਆਪਣੇ ਬਾਰੇ ਸਾਰਾ ਕੁਝ ਦੱਸਿਆ ਹੀ?
ਹਾਂ, ਬੇਇੱਜ਼ਤੀ ਕਰਾਉਂਦੀ ਆ ਆਪਣੀ।
ਤੇ ਤੂੰ ਪੁੱਛਿਆ ਨਹੀਂ ਇਹਨੂੰ?
ਮੇਰੇ ਮੂਹਰੇ ਕਦੋਂ ਮੰਨਦੇ, ਮੈਂ ਮਨਜੀਤ ਨੂੰ ਆਉਣ ਤੇ ਉਹਨੂੰ ਦੱਸੂਗੀ।
ਨਾ ਮਾੜਾ ਮੋਟਾ ਤਾਂ ਮੰਨੀ ਹੋਣੀ ਹੈ।
ਨਾ, ਮੇਰੇ ਪੁੱਤ ਕੁਛ ਨਹੀਂ ਮੰਨਦੀ, ਜੇ ਛਿੱਤਰ ਪਏ ਤਾਂ ਮੰਨੂਗੀ।
ਮਾੜੀ ਗੱਲ ਹੈ ਇਹਦੀ ਤਾਂ, ਜਦੋਂ ਉਹਦੇ ਕੋਲ ਗੱਲ ਕਰੇ।
ਹਾਂ ਹਾਂ,
ਆਪਣਾ ਉਹਦੇ ਨਾਲ ਤਾਂ ਇੱਟ ਕੁੱਤੇ ਵਾਲਾ ਵੈਰ ਹੈਗਾ। ਆਪਾਂ ਤਾਂ ਦਾਵੋ ਦਾਵੀ ਹੋ ਗਏ, ਉਹ ਖਾਲ ਪਿੱਛੇ ਹੀ ਕਿੰਨਾ ਕੁਝ ਹੋਇਆ ਹੈਗਾ।
ਇਹ ਲੋਕਾਂ ਨਾਲ ਗੱਲਾਂ ਕਰਦੀ, ਫਿਰ ਐਂ ਦੁੱਖ ਨਾ ਆਵੇ ਫਿਰ ਹੁਣ ਮਾਂ ਪਿਓ ਨੂੰ।
ਦੁੱਖ ਤਾਂ ਹੁੰਦੀ ਆ ਹੁਣ ਜਦੋਂ ਗਲਤ ਬੋਲਦੀ ਉਹਨਾਂ ਨੂੰ।
ਹੂੰ। ਖੜ ਖੜ ਗੱਲਾਂ ਕਰਦੀ ਹੈ ਇਹ।
ਗਲਤ ਹੈਗਾ, ਆਪਾਂ ਨੂੰ ਤਾਂ ਫਿਰ ਆਪਾਂ ਨੂੰ ਨਾ ਕਿੰਨੇ ਚਿਰ ਦੀ ਲੜਾਈ ਉਹਨਾਂ ਦੀ।
ਮੈਂ ਵੀ ਲੜ ਕੇ ਵੀ ਹਟੀ ਆਂ ਹੁਣ ਇਹਦੇ ਨਾਲ, ਹੁਣੇ ਜਾ ਕੇ ਅੰਦਰ ਬਹਿ ਗਈ।
ਆਪਾਂ ਤਾਂ ਪੰਚਾਇਤ ਤੋਂ ਪੰਚਾਇਤੀ ਹੋਏ ਆਂਗੇ।
ਫਿਰ ਇਹਨੂੰ ਕੀ ਸ਼ਰਮ ਹੈ ਕੋਈ?
ਉੱਥੇ ਲਿਖਤੀ ਰਾਜੀ ਬੰਦਾ ਹੋਇਆ ਸੀ ਵੀ ਕਿਸੇ ਦੀ ਇੱਕ ਦੂਜੇ ਦੀ ਗੱਲ ਨਹੀਂ ਕਰਨੀ। ਇਹਨੂੰ ਕਿੱਥੇ ਮਿਲ ਗਈ ਉਹ?
ਆਪਣੇ ਇਹ ਗੁਰਦੁਆਰੇ ਜਾਂਦੇ ਸੀ, ਕਿਤੇ ਖੜਾ ਲਈ ਲੋਕਾਂ ਨੂੰ ਆਪਣੇ ਘਰ 'ਚ ਫਰਕ ਪਾਉਣਾ ਜਦੋਂ ਲੋਕਾਂ ਨੇ।
ਹਾਂ, ਗੱਲ ਸਹੀ ਹੈ, ਇਹਨੂੰ ਰੋਕ ਲਿਆ ਹੋਣਾ ਤੇ ਇਹ ਮਗਰ ਲੱਗ ਗਈ ਹੋਣੀ, ਉਸੇ ਗੱਲਾਂ ਕਰੀ ਗਈਆਂ।
ਮਗਰ ਲੱਗ ਗਈ। ਐ ਨਿਆਣੀਆਂ ਨੂੰ ਕਿੱਥੇ ਇੰਨਾ ਮੱਤ ਹੁੰਦੀ ਹੈਗੀ ਅਜੇ।
ਤੂੰ ਮਾੜਾ ਮੋਟਾ ਨਿਗਾਹ ਰੱਖਿਆ ਕਰ, ਜੇ ਕੋਈ ਬੁੜੀ ਆਉਂਦੀ ਨਾ ਇੱਧਰ ਇੱਧਰ ਨਿਗਾਹ ਰੱਖਿਆ ਕਰ।
ਨਿਗਾਹ ਹੀ ਰੱਖਦਿਆਂ ਨੂੰ ਕੀ ਕਰਾਂ ਮੈਂ, ਜੇ ਗੁਰੂ ਘਰ ਵਗ ਗਈ ਤੇ ਉਦੋਂ ਗੱਲਾਂ ਕਰੀਆਂ ਨੇ ਇਹਨਾਂ ਨੇ।
ਗੁਰੂ ਘਰ ਹੀ ਮਿਲੀ ਹੋਣੀ, ਆਸੇ ਪਾਸੇ ਤਾਂ ਮਿਲੀ ਨਹੀਂ ਸਕਦੀ ਫਿਰ ਕਿਤੇ, ਨਾ ਹੀ ਕਿਤੇ ਜਾਂਦੀ ਹੈ, ਗੁਰੂ ਘਰ ਨੇੜੇ ਆਪਣੇ ਇੱਥੇ ਮਿਲ ਗਿਆ।
ਹੂੰ। ਨਾ ਹੁਣ ਤਾਂ ਜਾਂਦੀ ਨਹੀਂ ਕਿਤੇ, ਫਿਰ ਉੱਠ ਕੇ ਮਸ਼ੀਨ ਤੋਂ ਭੱਗ ਗਈ ਅੰਦਰ। ਮੈਂ ਕੀ ਕਰਾਂ ਹੁਣ ਇਹਨੂੰ?
ਬਹੁਤ ਮਾੜੀ ਗੱਲ ਹੈ ਫਿਰ ਇਹਨੇ ਗੱਲਾਂ ਕੀਤੀਆਂ।
ਮੈਂ ਕਿਹਾ ਉਹਦੇ ਮੁੰਡਿਆਂ ਨੂੰ ਕਿ ਦੱਸਦੀ ਹਾਂ।
ਆਪਾਂ ਤਾਂ ਉਹਨਾਂ ਨਾਲ ਪੂਰੀ ਲੜਾਈ ਹੈ ਆਪਣਾ ਤਾਂ ਐਂ ਲੱਗਦਾ।
ਹਾਂ, ਆਪਾਂ ਤਾਂ ਸਰਕਾਰੀ ਦਵਾਈ ਚੜਾਤਾ ਉਹਨਾਂ ਨੇ।
ਹੋਰ ਆਪਾਂ ਤਾਂ ਉਹਨਾਂ ਦਾ ਤਿਆਰ ਰੱਖਿਆ ਪੂਰਾ, ਆਪਾਂ ਨਾ ਆਪਾਂ ਜਾਈਏ ਨਾ ਆਈਏ ਉਹਨਾਂ ਦੀ।
ਇਹ ਹਜੇ ਖੜ ਖੜ ਗੱਲਾਂ ਕਰਦੀ ਹੈਗੀ। ਐ ਦੁੱਖ ਨਾ ਆਵੇ, ਆਪਾਂ ਤਾਂ ਇਹਦੇ ਖਾਤਰ ਹੀ ਭੌਂਕਦੇ ਫਿਰਦੇ ਹੈਗੇ ਸਾਰਾ ਦਿਨ ਜਵਾਕਾਂ ਖਾਤਰ।
ਤੇ ਹੋਰ ਭੈਣ ਉਹਦੇ ਉਹਨਾਂ ਨੇ ਐਂ ਲਾ ਲਓ 2 ਕਿੱਲੇ ਖਾਲ ਢਾਤਾ ਸੀਗਾ, ਮਸਾਂ ਮਸਾਂ ਉਹ ਪਵਾਇਆ ਹੈਗਾ।
ਫੇਰ ਹਜੇ ਇਹਨੂੰ ਅਕਲ ਨਹੀਂ ਆਉਂਦੀ ਗੀ।
ਲੱਖ ਰੁਪਈਆ ਉਦੋਂ ਲੱਗ ਗਿਆ ਆਪਣਾ ਸਾਰੇ ਕੰਮ ਨੂੰ ਸਹੀ ਕਰਨ ਵਾਸਤੇ ਉਹਨੂੰ।
ਹਜੇ ਗੱਲਾਂ ਕਰਦੀ ਹੈ।
ਮਾੜੀ ਗੱਲ ਹੈ ਕਿ ਚੱਲ ਮੈਂ ਪੁੱਛਦਾ ਉਹਨੂੰ ਕੀ ਕਹਿੰਦੀ ਹੈਗੀ।
ਹਾਂ, ਪੁੱਛ ਲੈ ਚੱਕ, ਮੇਰੇ ਤਾਂ ਅੱਖ ਉੱਠ ਕੇ ਵਗ ਗਈ ਅੰਦਰ।
ਹੈਂ? ਹਾਂ ਹਾਂ, ਮੈਂ ਜਾਣਾ ਉਹਦੇ ਕੋਲ, ਅੰਦਰ ਹੀ ਆ ਉਹ?
ਹੂੰ।
ਕਦੋਂ ਹੁਣ?
ਹਾਂ, ਹੁਣੀ ਗਈ ਅੰਦਰ ਅਜੇ।
ਤਾਂ ਮੈਂ ਦੇਖਦਾ।
ਪਰ ਵੀ ਕਿਵੇਂ ਕੀ ਬਣਾਈ ਜਾਂਦੀ ਸੀ?
ਕੁਛ ਨਹੀਂ ਆ, ਸੂਟ ਜਿਹਾ ਬਣਾਇਆ ਸੀ ਜੀ।
ਲੈ ਬੇਬੇ ਮੈਨੂੰ ਹੋਰ ਹੀ ਕੁਝ ਦੱਸੀ ਜਾਂਦੀ ਐ।
ਕੀ ਹੋ ਗਿਆ?
ਬੇਬੇ ਕਹਿੰਦੀ ਤੂੰ ਭੂਰੋ ਕੀ ਨੂੰਹ ਕੋਲ ਖੜੀ ਸੀਗੀ, ਆਪਣੇ ਤੋਂ ਨਾ ਬਣਦੀ ਨੀ ਗੀ।
ਨਹੀਂ, ਉਹਨਾਂ ਨੇ ਮੈਨੂੰ ਬੁਲਾ ਲਿਆ ਜੀ, ਮੈਂ ਬੋਲ ਪਈ, ਫਿਰ ਐਡੀ ਕੀ ਗੱਲ,
ਬੁਲਾਉਣ ਦੀ ਕੀ ਮਤਲਬ ਹੈ ਆਪਣਾ, ਉਹ ਆਪਾਂ ਨੂੰ ਲੜਾਉਂਦੇ ਐ।
ਫਿਰ ਐਡੀ ਕੀ ਗੱਲ ਹੋ ਗਈ?
ਜੇ ਹੁਣ ਤੂੰ ਨਾ ਬੋਲ ਪਈ, ਲੋਕਾਂ ਨੇ ਉਹਨੂੰ ਦੱਸਤਾ, ਹੁਣ ਆਪਣੇ ਘਰੇ ਲੜਾਈ ਪੈ ਗਈ।
ਫਿਰ ਕੀ ਹੋ ਗਿਆ?
ਹੋਣਾ ਬਾਹਲਾ ਕੁਝ ਹੋ ਜਾਂਦਾ। ਹੁਣ
ਆਏ ਹੁਣ ਜਮੀ ਤਾਂ ਨਹੀਂ ਕੰਧਾਂ ਕੱਢੀਆਂ ਹੋਈਆਂ ਵੀ ਸੌਹਾਂ ਖਾਧੀਆਂ ਨੇ।
ਆਪਾਂ ਬੁਲਾਉਣੀ ਨਾ ਉਹਨਾਂ ਨਾਲ, ਆਪਣੇ ਦਾ ਐਡਾ ਝਗੜਾ ਹੋਇਆ ਉਹਨਾਂ ਨਾਲ।
ਚਲੋ ਕੋਈ ਨਾ, ਫਿਰ ਹੁਣ ਮਾੜਾ ਜਿਹਾ ਬੁਲਾਇਆ ਸੀ, ਮੈਂ ਕਿਹੜਾ ਬਾਹਲਾ ਟਾਈਮ ਖੜੀ ਆ, ਮੈਂ ਤਾਂ 2 ਮਿੰਟ ਹੀ ਰੁਕੀ ਆ।
ਗੱਲ
ਉਹਨਾਂ ਨੇ ਮੈਨੂੰ ਬੁਲਾ ਲਿਆ, ਫਿਰ ਜਦੋਂ ਮੈਨੂੰ ਉਹਨਾਂ ਨੇ ਬੁਲਾ ਲਿਆ ਮੈਨੂੰ ਬੋਲਣਾ ਤਾਂ ਪਿਆ ਹੀ ਹੈ ਨਾ ਫਿਰ।
ਬੋਲਣਾ ਤਾਂ ਪਿਆ, ਤੂੰ ਉਹਨੂੰ ਕਹਿੰਦੀ ਭਾਈ ਮੇਰੇ ਸਾਨੂੰ ਬੁਲਾਉਣਾ, ਸਾਡੇ ਤਾਂ ਤੁਹਾਡੇ ਨਾਲ ਅਣਬਣ ਆ ਗਈ, ਜੇ ਤੁਹਾਡੇ ਕਿੱਦੇ ਦਾ ਤੁਹਾਡੇ ਭਾਂਡਾ ਤੇ ਆ ਗਿਆ ਤੁਹਾਡੇ ਨਾਲ। ਤੂੰ ਆਪ ਸਿਆਣੀ ਆ, ਆਪਣੀ ਜਦੋਂ ਬਣਦੀ ਨਹੀਂ, ਲੋਕ ਕੀ ਆਖਣੀ ਆਪਾਂ ਨੂੰ, ਆਖਣੀ ਵੀ ਉਹਦੇ ਤਾਂ ਲੜੋ ਲੜਾਈ ਤੇ ਅੱਜ ਇਹ ਵਰਤਣ ਲੱਗ ਗਏ।
ਚਲੋ
ਫਿਰ ਕੋਈ ਆਪਣੇ ਉਹਨਾਂ ਕਨੀ ਵੀ ਦੇਖ ਨਾ, ਮੇਰੇ ਕਨੀ ਦੇਖ। ਤੇਰਾ ਭਾਈ ਵੀ ਉਹਦੇ ਵਿੱਚ ਆਇਆ ਸੀਗਾ ਉਸ ਰੌਲੇ ਦੇ, ਉਹ ਕਹਿੰਦੇ ਵੀ ਦੁਬਾਰਾ ਆਉਣਾ ਨਹੀਂਗਾ, ਕਹਿੰਦਾ ਬੰਦੀ ਵਾਲੇ ਗੰਦੇ ਆ ਇਹ।
ਚਲੋ ਕੋਈ ਨਾ, ਚਲੋ ਕੋਈ ਨਾ, ਅੱਗੇ ਤੋਂ ਨਾ ਉਹ ਕਰੂੰਗੀ ਮੈਂ।
ਗੱਲ ਨਾਂ ਦੀ ਨਹੀਂ ਨਾ, ਹੁਣ ਦੁਬਾਰਾ ਨਹੀਂ ਬੁਲਾਉਣੀ ਬੁਲਾਉਣੀ ਉਹ।
ਠੀਕ ਹੈ ਜੀ,
ਬਾਕੀ ਮੈਂ ਬੇਬੇ ਨੂੰ ਕਹਿਤਾ, ਮੈਂ ਵੀ ਜੇ ਕੋਈ ਬੁੜੀ ਆਉਂਦੀ ਨਿਗਾਹ ਰੱਖਿਆ ਕਰ, ਕਿ ਵੀਰੇ ਤੇਥੋਂ ਮਗਰੋਂ ਆਈ ਤੇ ਮਗਰੋਂ ਆਪਾਂ ਨੇ ਕਿਹਾ ਲੜਾਈ ਪਵਾ ਦੇਣੀ ਇਹ।
ਠੀਕ ਹੈ,
ਗੱਲ ਠੀਕ ਵਾਲੀ ਨਹੀਂ,
ਚੱਲ ਅੱਗੇ ਤੋਂ ਨਾ ਬੁਲਾਉਂਗੀ।
ਉਹ ਗੱਲ ਬੁਲਾਉਣ ਦੀ ਨਹੀਂ ਆ।
ਉਹ ਮੈਂ ਤਾਂ ਬੁਲਾਇਆ ਹੀ ਨਹੀਂ ਜੀ ਉਹਨਾਂ ਨੂੰ, ਉਹਨੇ ਮੈਨੂੰ ਆਪ ਬੁਲਾ ਲਿਆ। ਗੁਰਦੁਆਰਾ ਸਾਹਿਬ ਮੈਂ ਗਈ ਸੀ, ਗੁਰਦੁਆਰਾ ਸਾਹਿਬ ਹੀ ਉਹ ਆਈ ਸੀ, ਉਹਨੇ ਮੈਨੂੰ ਮਾੜਾ ਜਿਹਾ ਬੁਲਾ ਲਿਆ। ਚਲੋ ਫਿਰ ਐਡੀ ਕੀ ਗੱਲ ਹੋ ਗਈ?
ਬੁਲਾ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਆ। ਹੁਣ ਲੋਕ ਇਹ ਫੰਗਾਂ ਤੋਂ ਡਾਰਾ ਬਣਾ ਦਿੰਦੇ ਆ, ਆਲਾ ਖੋਲੋ ਤਾਂ ਵਰਤਣ ਲੱਗ ਗਏ। ਲੈ ਹੁਣ
ਚਲੋ ਕੋਈ ਨਾ, ਮੈਂ ਨਾ ਬੁਲਾਉਂਗੀ, ਪਰ ਮੈਂ ਤਾਂ ਅੱਜ ਵੀ ਨਹੀਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਮੈਨੂੰ ਆਪ ਹੀ ਬੁਲਾਇਆ ਸੀ।
ਬੁਲਾਇਆ ਤਾਂ ਹੈਗਾ ਸੀਗਾ, ਤੂੰ ਕੋਈ ਬੋਲਣੀ ਨਹੀਂ ਸੀਗਾ ਵੀ ਭਾਈ ਤੁਹਾਡੇ ਨਾਲ ਜਦੋਂ ਸਾਡੀ ਬਣਦੀ ਕੀ ਤੁਹਾਡੇ ਨਾਲ ਸਾਂਝ ਹੀ ਨਹੀਂ ਰਹੀ ਕਾਹੇ ਦੀ ਹੈ।
ਠੀਕ ਹੈ,
ਇਹ ਤਾਂ ਮੰਨਦੀ ਨਾ ਗੱਲ।
ਠੀਕ ਹੈ,
ਉਦੋਂ ਤੂੰ ਵੀ ਕਹਿੰਦੀ ਵੀ ਆਪਾਂ ਤਾਂ ਜਾਂਦੇ ਹੀ ਨਹੀਂ ਇਹਨਾਂ ਦੇ ਮੁੜ ਕੇ, ਬਸ ਆਪਾਂ ਆਪਣਾ ਇਹਨਾਂ ਦਾ ਬਰਕਾ ਪਾੜਤਾ।
ਚਲੋ ਠੀਕ ਹੈ,
ਗੱਲ ਠੀਕ ਵਾਲੀ ਨਹੀਂ, ਧਿਆਨ ਰੱਖਿਆ ਕਰ। ਮਾਹੀ ਗੱਲ ਮੈਂ ਜਾਇਆ ਮਾੜਾ ਖੇਤ।
ਕੋਈ ਗੱਲ ਨਹੀਂ। ਆਪ ਤਾਂ ਕਿਸੇ ਮਰਜ਼ੀ ਨਾਲ ਬੋਲੀ ਜਾਣ, ਪਰ ਮੈਨੂੰ ਨਹੀਂ ਬੋਲਣ ਦੇਣਾ ਇਹਨਾਂ ਨੇ। ਮੇਰੇ ਤੇ ਲਾਲੀਆਂ ਤਾਂ ਐਂ ਤਾੜਦੇ ਨੇ ਜਿਵੇਂ ਕੋਈ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ ਮੈਂ। ਸਰਿਆ ਪਿਆ ਇਹਨਾਂ ਦਾ ਤਾਂ ਸਾਰੇ ਟੱਬਰ ਦਾ।
ਆਇਆ ਭੈਣੇ, ਕਿਵੇਂ ਆਈ ਆ?
ਆਈ ਭੈਣੇ, ਮੈਂ ਤਾਂ ਇੱਕ ਲਾਂਬਾ ਲੈ ਕੇ ਆਈ ਆ ਤੇਰੇ ਕੋਲੇ।
ਕਾਹਦਾ ਲਾਂਭਾ ਭੈਣੇ?
ਤੂੰ ਮੇਰੀ ਬੇਬੇ ਨੂੰ ਕੀ ਆਖਿਆ ਹੈਗਾ?
ਬੇਬੇ ਨੂੰ? ਵੀ ਤੇਰੀ ਬੇਬੇ ਤਾਂ ਮੈਨੂੰ ਟੱਕਰੀ ਵੀ ਨਹੀਂ ਕੁੜੇ।
ਸਾਡੇ ਘਰੇ ਲੜਾਈ ਪਵਾਤੀ ਭੈਣੇ, ਤੇ ਮੈਨੂੰ ਤਾਂ ਤੇਰੇ ਤੇ ਸ਼ੱਕ ਆ।
ਨਾ ਨਾ, ਮੈਂ ਮੂੰਹ ਲੜਾਈ ਨਹੀਂ ਪਵਾਈ, ਮੈਂ ਨਾ ਤੁਹਾਡੀ ਇੱਕ ਚ ਨਾ ਤੁਹਾਡੀ ਦੋ ਗੱਲਾਂ ਚ, ਮੈਂ ਤੁਹਾਡੇ ਘਰ ਦੀ ਗੱਲ ਚ ਨਹੀਂ ਆਈ ਭੈਣੇ।
ਮੈਨੂੰ ਸੋਡੇ ਤੇ, ਮੈਨੂੰ ਤਾਂ ਤੇਰੇ ਤੇ ਸ਼ੱਕ ਹੈ ਭੈਣੇ, ਤੂੰ ਹੀ ਲੰਘੀ ਜਾਂਦੀ ਸੀ ਉੱਥੋਂ ਦੀ।
ਲੈ ਆਹ ਬੜੀ ਗੱਲ ਆ ਭੈਣੇ, ਜੇ ਤੁਹਾਡੇ ਘਰੇ ਮੈਂ ਆਉਂਦੀ ਜਾਂਦੀ ਕੁਰੇ 2 ਮਿੰਟ ਖੜ ਜਾਂਦੀ ਆ ਤਾਂ ਤੁਸੀਂ ਮੇਰੇ ਤੇ ਹੀ ਗੱਲ ਲਿਆਤੀ।
ਗੱਲ ਲਿਆਉਣ ਦੀ ਗੱਲ ਨਹੀਂ ਹੈਗੀ, ਹੋਰ ਤਾਂ ਕੋਈ, ਮੈਨੂੰ ਤਾਂ ਸ਼ੱਕ ਹੀ ਤੇਰੇ ਤੇ ਅੜਿਆ।
ਨਾ, ਮੈਂ ਨਹੀਂ ਤੇਰੀ ਬੇਬੇ ਕੋਲ ਖੜੀ, ਤਾਂ ਹੀ ਤਾਂ ਮੈਨੂੰ ਟੱਕਰੀ ਨਹੀਂ ਅੱਜ।
ਨਾਲੇ ਮੈਂ ਤੁਹਾਨੂੰ ਲੜਾ ਕੇ ਕੀ ਲੈਣਾ ਸੀ? ਮੈਥੋਂ ਤਾਂ ਮੇਰੇ ਆਪ ਦੇ ਘਰ ਦੇ ਕੰਮ ਨਹੀਂ ਨਿਬੜਦੇ, ਮੈਂ ਤਾਂ ਬਾਹਰ ਹੀ ਨਹੀਂ ਨਿਕਲਦੀ ਆ। ਮਾੜਾ ਜਿਹਾ ਬੱਠਲ ਸਿੱਟਣ ਜਾਨੀ ਹੁੰਨੀ ਹੈਗੀ।
ਨਹੀਂ, ਮੈਨੂੰ ਕੰਮਾਂ ਕੁੰਮਾਂ ਦਾ ਤਾਂ ਪਤਾ ਨਹੀਂਗਾ ਤੇ ਵੀ ਮੈਨੂੰ ਇੰਨਾ ਪਤਾਗਾ ਵੀ ਮੇਰਾ ਤਾਂ ਮੈਂ
ਹਾਂ, ਜੇ ਮੈਂ ਆਵਾਂ ਤਾਂ ਤੇਰੇ ਕੋਲ ਖੜਦੀ ਹੁੰਨੀ ਆ, ਬਿੰਦ ਝੱਟ ਗੇੜਾ ਦੇ ਕੇ ਮੈਂ ਮੁੜ ਜਾਨੀ ਹੁੰਨੀ।
ਨਹੀਂ, ਮੈਨੂੰ ਤਾਂ ਹੋਰ ਕਾਸੇ ਦਾ ਨਹੀਂ ਪਤਾਗਾ। ਸਾਡੇ ਘਰੇ ਤਾਂ ਭੈਣੇ ਬਾਹਲੀ ਵੱਡੀ ਲੜਾਈ ਹੋ ਗਈ।
ਨਾ ਤਾਂ ਮੈਨੂੰ ਤੁਹਾਡੀ ਲੜਾਈ ਦਾ ਪਤਾ, ਨਾ ਮੈਨੂੰ ਤੁਹਾਡੀ ਗੱਲ ਦਾ ਪਤਾ ਵੀ ਕਾਹਦੇ ਪਿੱਛੇ ਤੁਹਾਡੀ ਲੜਾਈ ਹੋਈ ਆ, ਕਿਉਂ ਤੁਸੀਂ ਲੜੇ ਹੋ ਨੂੰਹ ਸੱਸ।
ਸਾਰੇ ਭੈਣੇ ਨਹੀਂ, ਮੇਰੀ ਗੱਲ ਸੁਣ, ਸਾਰੇ ਪਵਾੜੇ ਦੀ ਜੜ ਤਾਂ ਤੂੰ ਐ। ਤੈਨੂੰ ਪਤਾ ਕਿਉਂ ਨਹੀਂ? ਤੈਨੂੰ ਸਭ ਕਾਸੇ ਦਾ ਪਤਾ ਹੈਗਾ।
ਨਹੀਂ ਪਤਾ ਭੈਣੇ, ਮੈਨੂੰ ਨਹੀਂ ਪਤਾ।
ਪਤਾ ਕਿਉਂ ਨਹੀਂ ਭੈਣੇ? ਤੂੰ ਪਾਣੀ ਨਹੀਂ ਪੈਣ ਦਿੰਦੀ ਪੈਰ ਤੇ।
ਮੈਂ ਤਾਂ ਆਪਦਾ ਕੰਮ ਕਰਦੀ ਫਿਰਦੀ ਹੈਗੀ, ਮੈਂ ਤੇਰੀ ਬੇਬੇ ਨੂੰ ਕਿਹੜੇ ਵੇਲੇ ਟੱਕਰ ਲਈ?
ਤੇਰੇ ਤੇ ਭੈਣੇ ਇਹੀ ਮੈਨੂੰ ਤਾਂ ਤੇਰੇ ਤੇ ਪੱਕਾ ਸ਼ੱਕ ਹੈਗਾ। ਤੇਰੇ ਕੋਲੇ ਕੰਮ ਹੀ ਇਹ ਆ ਭੈਣੇ।
ਨਹੀਂ ਟੱਕਰੀ ਮੈਨੂੰ। ਤੂੰ ਤਾਂ ਭੈਣੇ ਉਹੀ ਉਹ ਕਰੀ ਜਾਂਦੀ ਆ, ਫਿਰ ਦੂਸਣ ਲਾਉਣ ਵਾਲਾ ਕੰਮ ਕਰਦੀ ਤੂੰ ਤਾਂ ਮੇਰੇ ਤੇ ਦੂਸਣ ਹੀ ਲਾਈ ਜਾਂਦੀ ਹੈਗੀ।
ਉਹੀ ਕਿਉਂ ਕਰੀ ਜਾਨੀ ਹੈਗੀ? ਸਾਡੇ ਘਰੇ ਤਾਂ ਇੰਨਾ ਉਹ ਕਰਾਤਾ ਤੂੰ।
ਤੈਨੂੰ ਹੋਰ ਕੋਈ ਟੱਕਰੀ ਨਹੀਂ ਮੈਥੋਂ ਬਿਨਾ ਦੂਸਣ ਲਾਉਣ ਵਾਲੀ?
ਤੈਨੂੰ ਵੀ ਕੋਈ ਟੱਕਰਿਆ ਨਹੀਂ ਹੋਰ ਮੈਥੋਂ ਬਿਨਾ।
ਦੂਸਣ ਲਾਉਣ ਵਾਲਾ
ਮੈਨੂੰ ਤੈਨੂੰ ਮੇਰੇ ਤੇ ਹੀ ਲੱਗਦੀ ਰਹਿਣੀ ਹੈ ਸਾਰਾ ਦਿਨ। ਤੂੰ ਤਾਂ ਮੇਰੀਆਂ ਬਿੜਕਾਂ ਰੱਖਦੀ ਰਹਿਣੀ ਆ, ਮੇਰੀਆਂ ਬਿੜਕਾਂ ਰੱਖਦੀ ਆ, ਮੈਂ ਕਿੱਥੇ ਜਾਨੀ ਆ, ਕਿੱਥੇ ਆਉਣੀ ਆ।
ਮੈਂ ਤਾਂ ਕੋਈ ਨਹੀਂ ਲੱਗਦੀ। ਕੌਣ ਕਹਿੰਦਾ ਤੈਨੂੰ ਵੀ ਮੈਂ ਤੇਰੇ ਤੇ ਲੱਗਦੀ ਹੈਗੀ? ਮੈਂ ਤਾਂ ਕਿਸੇ ਦੀ ਗੱਲ 'ਚ ਹੀ ਨਹੀਂ ਧਿਆਨ ਦਿੰਦੀ।
ਪਤਾ ਹੀ ਹੁੰਦਾ ਭੈਣੇ ਕੌਣ ਕਿਸੇ ਦੀ ਉਂਗਲਾਂ ਚੁਗਲੀਆਂ ਕਰਦਾ, ਕੌਣ ਨਹੀਂ ਕਰਦਾ। ਸਾਡੇ ਘਰੇ ਤਾਂ ਪੱਕਾ ਤੈਂ ਉਂਗਲਾਂ ਲਾਈਆਂ ਨੇ ਭੈਣੇ।
ਮੈਂ ਤਾਂ ਨਹੀਂ ਚੁਗਲੀ, ਮੇਰਾ ਤਾਂ ਇਹ ਸੁਭਾਅ ਹੀ ਹੈ ਨਹੀਂ ਵੀ ਮੈਂ ਕਿਸੇ ਨੂੰ ਚੁਗਲੀ ਕਰਾਂ ਤੁਹਾਡੀ ਕਿਸੇ ਦੇ।
ਮੈਨੂੰ ਤਾਂ ਤੇਰੇ ਤੇ ਸ਼ੱਕ ਆ, ਮੈਂ ਤੈਨੂੰ ਦੱਸਤੀ ਗੱਲ।
ਚੱਲ ਜੇ ਤੈਨੂੰ ਸ਼ੱਕ ਆ ਭੈਣੇ, ਜਿਵੇਂ ਤੂੰ ਆਪਦੀ ਮਰਜ਼ੀ ਮੰਨ ਲਾ।
ਹੁਣ ਤੂੰ ਐ ਜੇ ਸਾਡੇ ਘਰੇ ਵਾਧਾ ਵੱਧ ਗਿਆ, ਹੁਣ ਤੂੰ ਆਪਦਾ ਆਪ ਸੰਭਾਲ ਲਈ।
ਹਾਂ, ਤੂੰ ਜਿਵੇਂ ਮਰਜ਼ੀ ਕਰ ਲੈ, ਜੇ ਤੈਨੂੰ ਮੇਰੇ ਤੇ ਸ਼ੱਕ ਆ ਤਾਂ ਸ਼ੱਕ ਆ ਤਾਂ ਸ਼ੱਕ ਹੀ ਸਹੀ ਫਿਰ।
ਮਰਜ਼ੀ ਮੁਰਜੀ ਦਾ ਪਤਾ ਨਹੀਂ, ਠੀਕ ਆ? ਬਾਅਦ ਚੋਂ ਹੀ ਪਤਾ ਲੱਗੂ ਤੈਨੂੰ। ਜੇ ਸਾਡੇ ਘਰੇ ਵੱਡੀ ਲੜਾਈ ਹੋ ਗਈ ਨਾ, ਵਿੱਚ ਤੈਨੂੰ ਘੜੀਸੂ ਮੈਂ, ਘੜੀਸੂਗੀ ਮੈਂ ਤੈਨੂੰ।
ਹੋਰ ਆਏ ਕਿਵੇਂ ਘੜੀਸੇਂਗੀ? ਆਏ ਮੈਨੂੰ ਕਿਵੇਂ ਘੜੀਸ ਲੇਂਗੀ ਤੂੰ?
ਮੈਂ ਤੈਨੂੰ ਹੁਣ ਕਿ ਦੱਸਣ ਆਈ ਆ ਇਹ ਗੱਲ ਵੀ ਤੂੰ ਸੁਧਰ ਜਾ, ਵੀ ਤੂੰ ਸੁਧਰ ਜਾ, ਇਹ ਕੰਮ ਨਾ ਕਰਿਆ ਕਰ, ਤੂੰ ਸੁਧਰ ਜਾ।
ਤੇਰੇ ਕੋਲ ਕੀ ਪੱਕਾ ਸਬੂਤ ਆ ਵੀ ਮੈਂ ਹੀ ਤੇਰੀ ਬੇਬੇ ਨੂੰ ਦੱਸਿਆ ਹੈਗਾ?
ਦੇਖੂ ਇਹ ਜਿਹਿਆਂ ਨੂੰ।
ਕੋਈ ਨਾ ਭੈਣੇ, ਰੱਬ ਦੇਖਦਾ ਤਾਂ ਦੇਖ ਲੈ। ਰੱਬ ਤਾਂ, ਹਾਂ, ਰੱਬ ਤਾਂ ਅੱਜ ਕੱਲ ਇਹੋ ਜਿਹਿਆਂ ਦਾ ਹੀ ਹੈਗਾ।
ਤੁਹਾਡੇ ਵਰਗਿਆਂ ਦੇ ਕੀ ਰੱਬ ਯਾਦ ਹੈ? ਤੁਸੀਂ ਨਹੀਂ ਰੱਬ ਨੂੰ ਯਾਦ ਰੱਖਦੇ। ਹਾਂ, ਰੱਬ ਤਾਂ ਤੁਹਾਡੇ ਯਾਦ ਹੀ ਨਹੀਂ ਕਿਸੇ ਦੇ।
ਹਾਂ, ਸੱਚੇ ਬੰਦੇ ਦਾ ਰੱਬ ਵੀ ਹੈ ਨਹੀਂ ਅੱਜ ਕੱਲ। ਚੱਲ ਮੈਂ ਵੀ ਕੰਮ ਕਰਨਾ ਸੀਗਾ ਬਾਗੀ, ਚੱਲ ਜਾਈ ਨੂੰ ਖਾਵੇ। ਮੈਂ ਤਾਂ ਜਿਹੜਾ ਕੰਮ ਕਰਨਾ ਸੀ ਕਰਤਾ, ਟੱਪਦੀ ਆ ਟੱਪੀ ਜਾਣ ਦੇ, ਮੇਰਾ ਕੀ ਲੈ ਜੂਗੀ? ਮੈਂ ਤਾਂ ਆਪਦਾ ਕੰਮ ਕਰਨਾ ਗਾ, ਇਹ ਤਾਂ ਬੋਲੀ ਜਾਊਗੀ। ਮੈਂ ਤਾਂ ਅੱਗ ਬੱਤੀ ਲਾਉਣੀ ਸੀ, ਲਾਤੀ।
ਪਰਮਜੀਤ ਕਿੱਧਰ ਗਈ ਸੀ ਕੁੜ ਤੂੰ?
ਮਨਪ੍ਰੀਤ ਕੇ ਘਰੇ ਜਾ ਕੇ ਆਈ ਆ।
ਕਿਉਂ ਉਹਨਾਂ ਨੇ ਕੀ ਲੈਣ ਗਈ ਸੀ?
ਉਂਗਲਾਂ ਲਾ ਕੇ ਗਈ ਆ ਤੈਨੂੰ ਉਹ।
ਮੈਨੂੰ ਕੋਈ ਉਂਗਲਾਂ ਲਾਈਆਂ?
ਹੋਰ ਤੈਨੂੰ ਤਾਂ ਕਾਹਨੂੰ ਲਾਈਆਂ ਨੇ ਉਂਗਲਾਂ? ਮੈਂ ਤਾਂ ਉੱਥੇ ਚੁਗਲੀਆਂ ਕਰਕੇ ਆਈਆਂ ਤੂੰ ਮੇਰੀਆਂ, ਨਾਲੇ ਮੰਨਦੀਆਂ ਨਹੀਂ ਤੁਸੀਂ।
ਨਹੀਂ, ਨਹੀਂ ਲਾਈਆਂ ਹੈਗੀਆਂ।
ਲਾਈਆਂ ਕਿਉਂ ਨਹੀਂ ਆ? ਮੈਂ ਤੈਨੂੰ ਚੁਗਲੀਆਂ ਕਰੀਆਂ ਨਾ, ਪੈਰ ਤੇ ਪਾਣੀ ਨਹੀਂ ਪੈਣ ਦਿੰਦੀ, ਤੂੰ ਹੱਦ ਕਰਦੀ ਐ। ਮਾਰੇ ਨਾ ਧੱਕਾ ਇੱਕ।
ਉਹ ਲੜੀ ਜਾਂਦੀਆਂ ਦੋਨੇ ਨੂੰਹ ਸੱਸ, ਕਿਵੇਂ ਜੁੰਡੇ ਜੁੰਡੇ ਹੋਈ ਜਾਂਦੀਆਂ ਨੇ। ਵਧੀਆ ਲੱਜ ਤਾਂ ਹੀ ਜਾਂਦੀ ਆ। ਦੇਖ ਤਾਂ ਲੈ ਕਿਵੇਂ ਇੱਕ ਦੂਜੇ ਨੂੰ ਚਿੰਬੜੀਆਂ ਨੇ, ਬਾਹਲੀਆਂ ਮਸਤੀਆਂ ਹੋਈਆਂ ਸੀ। ਵਧੀਆ ਸਵਾਦ ਹੀ ਆ ਗਿਆ ਅੱਜ ਤਾਂ, ਕਿਵੇਂ ਗੁੱਤਾਂ ਪੱਟੀ ਜਾਂਦੀਆਂ ਇੱਕ ਦੂਜੇ ਦੀਆਂ। ਮੈਨੂੰ ਲੱਗਦਾ ਕੋਈ ਆ ਗਿਆ, ਚੱਲ ਮੈਂ ਜਾਂਦੀ ਆ।
ਹਜੇ ਤੂੰ ਧੱਕੇ ਮਾਰੇ ਨਾਲ ਲੋਕਾਂ ਨਾ ਕਰੀ ਜਾਣ ਨੂੰ।
ਤੂੰ ਚੁਗਲੀਆਂ ਕਿਉਂ ਕਰਕੇ ਆਈ ਐ ਫਿਰ?
ਮੈਂ ਨਹੀਂ ਕਰੀਆਂ ਹੈਗੀਆਂ।
ਕੀ ਗੱਲ? ਮਾਰੇ ਨਾ ਧੱਕਾ, ਉਹ ਫੁੜਕ ਕੇ ਡਿੱਗ ਜਾਏਂਗੀ।
ਕੀ ਹੋ ਗਿਆ?
ਲੈ।
ਕੀ ਹੋ ਗਿਆ ਦੱਸੋ?
ਮਨਪ੍ਰੀਤ ਕੇ ਘਰੇ ਮੇਰੀਆਂ ਚੁਗਲੀਆਂ ਕਰ ਕਰ ਆਉਂਦੀ ਐ ਇਹ।
ਕਿ ਬੈਠੋ ਤੁਸੀਂ ਪਹਿਲਾਂ, ਬੈਠੋ ਤੁਸੀਂ, ਬੈਠ ਬੈਠ, ਮੈਂ ਤੁਹਾਨੂੰ ਸਮਝਾਉਣਾ।
ਕੀ ਸਮਝਾਉਣੇ ਆ ਤੁਸੀਂ?
ਬੈਠੋ ਬੈਠੋ ਬੈਠੋ।
ਬੈਠੋ ਬੈਠੋ।
ਗੱਲਾਂ ਤਾਂ ਇਹ ਆਪ ਕਰਕੇ ਆਉਂਦੀ ਆ ਮਨਪ੍ਰੀਤ ਨਾਲ ਜਾ ਜਾ ਕੇ।
ਖੁਦ ਨਹੀਂ ਕਰੀਆਂ।
ਮੈਨੂੰ ਇਹ ਦੱਸੋ, ਤੈਨੂੰ ਕਿਹਨੇ ਕਿਹਾ ਹੈਗਾ?
ਮਨਪ੍ਰੀਤ ਨੇ ਦੱਸਿਆ ਮੈਨੂੰ।
ਤੇ ਤੈਨੂੰ ਬੇਬੇ ਕਿਹਨੇ ਕਿਹਾ?
ਮੈਨੂੰ ਤਾਂ ਕਿਸੇ ਨੇ ਨਹੀਂ ਦੱਸਿਆ, ਮੈਨੂੰ ਕਿਸੇ ਨੇ ਨਹੀਂ ਦੱਸਿਆ।
ਕਿਹਾ ਉਹ ਤੈਨੂੰ? ਆ ਮਨਪ੍ਰੀਤ ਜੋ ਮੈਂ ਆਇਆ, ਆਹ ਕਾਲਜ ਨਾਲ ਲੱਗੀ ਖੜੀ ਸੀ ਉਹ ਇੱਥੇ। ਹਾਂ, ਤਮਾਸ਼ਾ ਕਿਉਂ?
ਅੱਛਾ, ਫਿਰ ਲੋਕ ਤਮਾਸ਼ਾ ਦੇ ਦੇਣ ਆਪਣਾ।
ਗੱਲ ਸੁਣ ਗਾਹਾਂ ਵਾਲੀ।
ਹਾਂ,
ਜਦੋਂ ਉੱਥੇ ਖੜੀ ਸੀਗੀ, ਮੈਂ ਜਦੋਂ ਆਇਆ ਤਾਂ ਉੱਥੇ ਉਹਦੀ ਭੱਜ ਲਈ ਉਹ
ਉਸੇ ਮਨਪ੍ਰੀਤ ਦੀ ਗੱਲ ਕਰਦਾ ਜਿਹਦੇ ਕੋਲ ਤੂੰ ਜਾ ਜਾ ਬਹਿਨੀ ਆ।
ਜਾ ਕੇ ਆਉਣੀ। ਹਾਂ, ਉਹਨੇ ਸਾਨੂੰ ਨਾਲ ਤਾਂ ਇਹਨੂੰ ਗੱਲਾਂ ਕਹਿਤੀਆਂ, ਨਾਲੇ ਤੈਨੂੰ ਕਹਿਤੀਆਂ, ਘਰ ਨੂੰ ਪਾੜਦੀਆਂ, ਤੇ ਤੂੰ ਇਹਦੇ ਨਾਲ ਲੜੀ ਜਾਂਦੀ ਆ ਕੇ।
ਅੱਛਾ, ਨਾ ਮੈਨੂੰ ਕਹਦੀਆਂ ਘਰ ਨੂੰ ਪਾੜਦੀਆਂ ਨੇ। ਤੇ ਹੁਣ ਉਹ ਐਂ ਕਹਿੰਦੀ ਉਹ ਸੱਸ ਨੂੰ ਲੜੀ ਜਾਂਦੀਆਂ ਨੇ।
ਹਾਂ, ਉਹਦਾ ਐਂ ਕਰੀ ਜਾਂਦੀ ਸੀ, ਕਹਿੰਦੀ ਮੈਂ ਤਾਂ ਤਮਾਸ਼ਾ ਦੇਖੀ ਜਾਂਦੀ ਆ, ਨਜ਼ਾਰਾ ਹੀ ਆਈ ਜਾਂਦਾ।
ਲੈ
ਇੱਕ ਦੀ ਗੁੱਤ ਉਹਦੇ ਹੱਥ 'ਚ, ਉਹਦੀ ਗੁੱਤ ਉਹਦੇ ਹੱਥ 'ਚ ਹੈਗਾ। ਕੋਈ ਐਂ ਚੰਗੀ ਗੱਲ ਆ ਤੁਹਾਡੀ? ਆਹ ਤਮਾਸ਼ਾ ਦਿਖਾ ਰੱਖਿਆ, ਸਾਰਾ ਪਿੰਡ ਇਕੱਠਾ ਹੋ ਰਿਹਾ ਬਾਹਰ।
ਹਾਂ, ਨਾ ਲੜਾਈ ਕਰਾਤੀ ਆਪਣੀ,
ਮੇਰਾ ਤਾਂ ਤੂੰ ਜੀਣਾ ਦੁੱਬਰ ਕਰ ਰੱਖਿਆ ਹੈਗਾ।
ਇਹਦਾ ਮੈਂ ਸੁਣਦਾ, ਮੈਂ ਚਾਬੀ ਚੱਕਣੋਂ ਭੁੱਲ ਗਿਆ ਮੋਟਰ ਦੀ, ਤੇ ਉਹ ਫੱਕ ਨੂੰ ਪਾਣੀ ਲਾਉਣਾ, ਮੈਂ ਤਾਂ ਮੁੜਿਆ ਵੀ ਹੱਥਾਂ ਦਾ ਟਾਈਮ ਹੈ, ਚੱਲ ਆਏ ਆਉਣੇ ਆ। ਤੇ ਤੁਸੀਂ ਇੱਥੇ ਤਮਾਸ਼ਾ ਦਿਖਾਤਾ ਲੋਕਾਂ ਨੂੰ।
ਨਾਲ ਤੱਕ ਚੁਗਲੀਆਂ ਕਰਦੇ ਨੇ, ਨਾ ਕੌਲਾਂ ਨਾਲ ਲੱਗ ਕੇ ਕਰਦੀਆਂ ਨੇ।
ਤੁਸੀਂ ਐਂ ਦੇਖ ਲਓ ਵੀ ਇਹ ਲੋਕ ਤੁਹਾਡੇ ਨਾਲ ਕੀ ਵਰਤਾਓ ਕਰਕੇ ਗਏ ਹੈਗੇ। ਨਾ ਤਾਂ ਤੈਨੂੰ ਕਹੇਗੀ, ਨਾਲੇ ਉਹ ਤੇ ਇਹਨੂੰ ਕਹੇਗੀ ਪਰਮਜੀਤ ਨੂੰ, ਨਾਲੇ ਕੌਲਾਂ ਨਾਲ ਲੱਗ ਗਈ, ਨਾਲੇ ਲੜਾ ਗਈ ਤੁਹਾਨੂੰ ਉਹ।
ਹੂੰ, ਨਾਲੇ ਕੌਲਾਂ ਨਾਲ ਲੱਗੀ ਖੜੀ ਐ।
ਅੱਛਾ, ਇੱਥੇ ਖੜੀ ਸੀ ਜੀ ਤੁਸੀਂ ਆ?
ਹਾਂ,
ਲੈ ਦੇਖ,
ਦੇਖ ਲਓ, ਦੇਖ ਲੈ ਹੁਣ ਮਗਰ ਖੜੀ ਆ ਨਾਲੇ ਆ ਕੇ।
ਤੇ ਐਂ ਦੇਖੋ,
ਲੈ ਦੇਖ ਲੈ
ਇਹ ਲੋਕ ਤੈਨੂੰ ਲੜਾਉਂਦੇ ਵੀ ਇਹਨਾਂ ਤੁਹਾਡਾ ਤਾਂ ਇੰਨਾ ਪਿਆਰ ਸੀ ਵੀ ਇਹਦੇ ਪਿਆਰ 'ਚ ਫਿੱਕ ਪਵਾਈ ਆਪਾਂ।
ਵੀ ਆਪਣੇ ਬੰਨ ਨਹੀਂ ਦਿੰਦੇ, ਫਿੱਕ ਪਵਾਈਏ, ਦੇਖ ਲੈ।
ਆਹ ਕੰਮ ਆ ਲੋਕਾਂ ਦਾ।
ਹਾਂ ਲੈ,
ਤੁਸੀਂ ਮੈਂ ਸੁਣੋ ਉਹਦੇ
ਤੂੰ ਸੋਦਰ ਬੇਬੇ, ਫਿਰ ਤੂੰ ਉਹਦੇ ਮਗਰ ਲੱਗ ਕੇ ਮੇਰੇ ਨਾਲ ਕਿਉਂ ਲੜਦੀ ਸੀਗੀ?
ਮੈਂ ਕਿਹਾ ਬਾਜਾ ਤੂੰ ਆਪਾਂ ਲੜਦੇ ਪਰਮਜੀਤ, ਬਾਜਾ ਇੱਥੇ ਆਪਾਂ ਲੜਦੀਆਂ।
ਤੂੰ ਬੈਠ ਤੇ ਮੈਂ ਤੁਹਾਨੂੰ ਦੱਸਦਾ, ਤੁਸੀਂ ਜਦੋਂ ਦੋਨੇ ਜਾਣੀਆਂ ਹੀ ਆ, ਤੁਸੀਂ ਦੋ ਹੀ ਜਾਣੇ ਹੋ, ਜਦੋਂ ਤੀਜਾ ਬੰਦਾ ਆਉਂਦਾਗਾ ਕੋਈ ਉਲਟ ਗੱਲ ਬੋਲਦਾ, ਤੁਸੀਂ ਕਿਉਂ ਨਹੀਂ ਉਦੋਂ ਗੱਲ ਫੜਦੇ ਹੋ ਅਗਲੇ ਦੀ?
ਹਾਂ, ਹੁਣ ਨਹੀਂ ਅਸੀਂ ਲੜਦੀਆਂ,
ਹੁਣ ਲੜੋਗੇ ਕਿ ਤੁਸੀਂ ਜਲੂਸ ਤਾਂ ਕੱਢਤਾ। ਹੂੰ,
ਸਾਨੂੰ ਕਿਹਾ ਅਸੀਂ ਵੀ ਲੋਕ ਲੜਾਉਣ ਆਉਂਦੇ ਹੈਗੇ।
ਲੜਾਉਣਾ ਤੁਹਾਨੂੰ ਆਪ ਨੂੰ ਪਤਾ ਵੀ ਜਦੋਂ ਮੈਂ ਤਾਂ ਤੇਰੇ ਕੋਲੇ ਜਦੋਂ ਦੇ ਪਰਮਜੀਤ ਹੁੰਦੀ ਹੈ ਉਦੋਂ ਪਰਮਜੀਤ ਕੋਲੇ ਆਊ, ਜਦੋਂ ਤੂੰ ਇਕੱਲੀ ਹੋਈ ਤੇਰੇ ਕੋਲੇ ਆਊ।
ਹੁਣ ਤਾਂ ਪਤਾ ਲੱਗ ਹੀ ਗਿਆ, ਪਾੜਦੀ ਹੈ ਘਰ ਨੂੰ।
ਆਹੀ ਗੱਲ ਉਹਨਾਂ ਦੀ, ਘਰ ਨੂੰ ਪਾੜਤਾ ਆਪਣੇ ਨੂੰ।
ਹੂੰ,
ਇਹਦਾ ਮੈਂ ਮੌਕੇ ਤੇ ਆ ਕੇ ਫੜ ਲੈਣੀ, ਤੁਸੀਂ ਕਦੇ ਕਿੱਥੇ ਕਿੱਥੇ ਰੱਖੇ ਜਾਂਦੇ ਕੰਮ ਹੈ।
ਹਾਂ, ਕਿ ਲੜੀ ਜਾਂਦੀਆਂ ਖੜੀਆਂ।
ਸਿਆਣੀਆਂ ਬਣ ਜਾਓ ਦੋਨੇ ਜਾਣੀਆਂ।
ਅਗਲਾ ਕੋਈ ਵੜਦਾ ਨਹੀਂਗਾ, ਆਪ ਹੀ ਐਂ ਕਰਦੀ ਹੈ।
ਅਸੀਂ ਨਹੀਂ,
ਚਲ ਕੋਈ ਗੱਲ ਨੀ, ਤੂੰ ਵੀ ਮਾੜਾ ਠੰਡਾ ਰਹੇਗਾ।
ਆਪ ਜਾ ਜਾ ਕੇ ਗੱਲਾਂ ਕਰਦੀ ਹੈ ਜੇ ਅਗਲਾ ਫੇਰ ਹੀ ਕਹਿੰਦਾ ਵਾ।
ਨਹੀਂ ਨਹੀਂ, ਮੈਨੂੰ ਪਤਾ ਲੱਗਾ ਹੁਣ ਦੋ ਦੋ ਗੱਲਾਂ ਤੈਨੂੰ ਕਹਦੀ, ਦੋ ਉਹਨੂੰ ਕਹਦੀ ਬੇਬੇ ਨੂੰ, ਤੈਨੂੰ ਤੁਹਾਡਾ ਮਤਲਬ ਗਰਮੈਸ਼ ਹੋ ਗਈ ਅੰਦਰ ਤੁਹਾਡੇ, ਭੜਕ ਗਈਆਂ ਤੁਸੀਂ।
ਮੈਂ ਕਾਸ ਨੂੰ ਕਰੂੰਗੀ ਹੁਣ?
ਬਹਿ ਜਾ ਬਹਿ ਜਾ।
ਕੋਈ ਨੀ।
ਆਪਾਂ ਨੀ ਲੜਦੇ ਹੁਣ ਕਿਸੇ ਦੇ ਆਖੇ ਤੋਂ।